ਆ ਜਾ, ਆ ਜਾ, ਆ ਜਾ ਮੇਰਾ ਵੀਰ, ਆ ਜਾ। ਹੁਣ ਲਓ ਜੀ, ਆਪਣੇ ਭਰਾਵਾਂ ਦੇ ਲਈ, ਵੀਰਾਂ ਦੇ ਲਈ ਵੱਡੀ ਆਫਰ ਲੈ ਕੇ ਆਏ ਆ। ਪਹਿਲੀ ਵਾਰ ਤੁਹਾਨੂੰ 200 ਰੁਪਏ 'ਚ ਕੁੜਤੇ ਪਜਾਮੇ ਦਾ ਕੱਪੜਾ ਦੇ ਦਿਆਂਗਾ ਵੀਰ ਜੀ, 200 ਰੁਪਏ 'ਚ। ਰੰਗ ਦੇਖ ਲਓ, ਰੰਗ ਤੁਹਾਨੂੰ ਸਾਰੇ ਮਿਲ ਜਾਣੇ ਆ। ਕੁੜਤੇ ਪਜਾਮਿਆਂ ਦਾ ਕਹਿੰਦੇ ਢੇਰ ਤੁਹਾਡੇ ਦਵਾ ਦਾਂਗੇ 200 ਰੁਪਏ 'ਚ ਤੁਹਾਨੂੰ। ਹੁਣ Matu Shree Dastar ਨੇ ਇਹ ਕੁੜਤੇ ਪਜਾਮੇ ਸ਼ੁਰੂ ਕਰਤੇ ਆ। ਆਹ ਦੇਖੋ ਵੀਰ ਜੀ, ਆਹ 2 ਪੀਸ ਕੋਟ ਪੈਂਟ ਆ। 2 ਪੀਸ ਕੋਟ ਪੈਂਟ ਤੁਹਾਨੂੰ ਸਿਰਫ 2995 ਚ ਸਿਉਂ ਕੇ ਦੇ ਦਾਂਗੇ। ਰੰਗ ਤੁਸੀਂ ਆਪਣੇ ਪਸੰਦ ਦੇ ਲੈ ਜਾਓ। ਕੁੜਤਾ ਪਜਾਮਾ ਸਵਾਣਾ, ਕੁੜਤਾ ਪਜਾਮਾ ਸਵਾ ਲਓ। 3 ਪੀਸ ਸਵਾਣਾ, 3 ਪੀਸ ਸਵਾਣਾ, ਜਿਹੜਾ ਜਿਹਾ ਤੁਸੀਂ ਕੋਟ ਪੈਂਟ ਸਵਾਉਣਾ ਸਮਾ ਸਕਦੇ ਹੋ। ਤੁਹਾਨੂੰ ਆਹ 3 ਪੀਸ ਕੋਟ ਪੈਂਟ, ਉੱਤੇ ਕੋਟ, ਨਾਲ ਉਹਦੇ ਵਾਸਕਟ, ਇਹਦਾ ਰੇਟ ਤੁਹਾਨੂੰ ਆਫਰ ਦੇਣ ਲੱਗਾ ਸਿਰਫ 3760 ਰੁਪਏ ਦੇ ਵਿੱਚ ਤੁਹਾਨੂੰ ਕੋਟ ਪੈਂਟ ਦੇ ਰਿਹਾ ਮੇਰਾ ਵੀਰ। ਘੁਮਾ ਦੇ ਮੇਰਾ ਵੀਰਾ, ਚੱਕਰਾ।
ਆਹ ਦੇਖੋ, ਚੈੱਕ ਸ਼ਰਟਾਂ ਲਾਤੀਆਂ ਹੋਈਆਂ ਸਾਰੀਆਂ, ਇਹਨਾਂ ਵਿੱਚ ਵੀ ਵੱਡੀ ਆਫਰ ਲਾਤੀ ਏ, 30% ਡਿਸਕਾਊਂਟ ਲਾਤੀ ਏ, 31 ਮਾਰਚ ਤੱਕ 30% ਡਿਸਕਾਊਂਟ।
ਲਓ ਜੀ, 30% ਡਿਸਕਾਊਂਟ Matu Shree Dastar ਨੇ ਲਗਾਤੀ ਆ ਚੈੱਕ ਸ਼ਰਟਾਂ ਤੇ। ਇਹ ਉਹ ਬੜੀਆਂ ਚੈੱਕ ਸ਼ਰਟਾਂ ਨੇ ਜਿਹਦੀ ਫੈਨ ਨਿਮਰਤ ਖਹਿਰਾ ਵੀ ਹੁੰਦੀ ਏ।
ਜਿੱਦਾਂ ਅੱਜ ਕੱਲ ਮੇਰੇ ਭਰਾ ਕਹਿੰਦੇ ਬਾਸਕਟਾਂ ਬਣਾਉਣੀਆਂ ਵਾ, ਬਾਸਕਟਾਂ ਦੇ ਪਹਿਲਾਂ ਤੇ ਕਰੋ ਸਾਰੇ ਰੰਗ ਚੈੱਕ, A1 ਬਾਸਕਟਾਂ, ਇਹਨਾਂ ਦੇ ਵਿੱਚ ਵੀ Matu Shree Dastar ਨੇ 30% ਡਿਸਕਾਊਂਟ ਕਰਤੀ ਏ 31 ਮਾਰਚ ਤੱਕ। ਫਾਇਦੇ ਤੇ ਫਾਇਦਾ ਲਓ। ਜਿਹੜੇ ਕਹਿੰਦੇ ਨੇ ਕੁੜਤੇ ਪਜਾਮੇ ਪਾਣੇ ਆ ਵਾਈਟ ਤੇ ਟੌਰ ਹੋਵੇ ਪੂਰੀ, ਉਹਨਾਂ ਵਿੱਚ ਵੀ ਵੱਡੀਆਂ ਵੱਡੀਆਂ ਆਫਰਾਂ।
ਆਹਾ ਆਹਾ ਹੂੰ
200 ਰੁਪਏ ਦਾ ਕੁੜਤਾ ਪਜਾਮਾ ਸਟਾਰਟ ਜੇ, ਕੱਪੜਾ A1 ਜੇ। ਕਿਸੇ ਨੇ ਲੈਣਾ ਸੀਆਰਾਮ, ਕਿਸੇ ਨੇ ਲੈਣਾ ਰੈਮੰਡ, ਕਿਸੇ ਨੇ ਲੈਣੀ ਪੇਪਰ ਕਾਟਨ, ਕਿਸੇ ਨੇ ਲੈਣਾ ਔਰਸਨ।
ਹੂੰ
ਮੈਂ ਕਿਹਾ ਹਰ ਕੁੜਤੇ ਪਜਾਮੇ ਦੀ ਵੈਰਾਈਟੀ ਹੈਗੀ ਏ ਤੇ ਫਾਇਦੇ ਵੇ ਸੀਗੇ ਸਭ ਕੁਝ ਫਿਟਿੰਗ ਬਣਾ ਕੇ ਦਵਾਂਗੇ। ਆਹ ਦੇਖੋ ਰੰਗ ਕੁੜਤੇ ਪਜਾਮੇ, ਉਹ ਲਿਲਨ ਲੈ ਲਓ, ਗੀਜ਼ਾ ਕਾਟਨ ਲੈ ਲਓ, ਪੇਪਰ ਕਾਟਨ ਲੈ ਲਓ, ਸੀਆਰਾਮ ਲੈ ਲਓ, ਔਰਸਨ ਲੈ ਲਓ, ਪੂਰੇ ਢੇਰਾਂ ਦੇ ਢੇਰ ਲਾਤੇ ਨੇ।
ਲਓ ਜੀ, ਆ ਜਿਹੜਾ ਰੰਗ ਤੁਸੀਂ ਕਹੋਗੇ ਉਸੇ ਰੰਗ 'ਚ ਤੁਹਾਨੂੰ ਕੁੜਤਾ ਪਜਾਮਾ ਮਿਲ ਜਾਣਾ। ਰੰਗਾਂ ਦੀ ਭਰਮਾਰ Matu Shree Dastar ਕਦੀ ਛੱਡਦਾ ਨਹੀਂ ਹੈ। ਇੱਧਰ ਦਿਖਾ ਮੇਰਾ ਭਰਾ, ਜਿਹੜਾ ਰੰਗ ਕਹੋ ਤੁਹਾਨੂੰ ਉਸ ਰੰਗ 'ਚ ਕੁੜਤਾ ਪਜਾਮਾ ਦੇ ਦਾਂਗੇ। ਜਿਹੜੇ ਨਾਲ ਮੈਚਿੰਗ ਕਰਨੀ ਉਹ ਨਾਲ ਮੈਚਿੰਗ ਕਰਾ ਦਿਆਂਗੇ।
ਇੱਧਰ ਦੇਖੋ ਵਾਸਕਟਾਂ ਚੈੱਕ ਦੇ ਵਿੱਚ ਤੇ ਤੁਹਾਨੂੰ ਦਿਖਾਈਆਂ ਨਾ, ਆਹ ਪ੍ਰਿੰਟਿੰਗ ਟਾਈਮ ਵਾਸਕਟਾਂ, ਇਹ ਵੀ ਵਾਸਕਟਾਂ ਦੀ ਪੂਰੀ ਡਿਮਾਂਡ ਹੈ ਤੇ Matu Shree Dastar ਤੇ ਭਰਪੂਰ ਮਾਲ ਹੈ। ਅੱਗੇ ਕੋਟ ਪੈਂਟਾਂ ਦੇ ਆ ਜਾਓ, ਉਹ ਜਿਹੜਾ ਮਰਜ਼ੀ ਰੰਗ ਲੈ ਲਓ, 2995 ਦਾ 2 ਪੀਸ, 2995, 3760 ਦਾ 3 ਪੀਸ ਦਾ। ਆਹ ਰੰਗਾਂ ਦੀ ਕੋਟ ਪੈਂਟਾਂ ਦੇ ਵਿੱਚ ਵੀ ਕੋਈ ਕਮੀ ਨਹੀਂ। ਉਹ ਲਾਈਟ ਲੈ ਲਓ, ਡਾਰਕ ਲੈ ਲਓ, ਇਸ ਤਰ੍ਹਾਂ ਵਾਈਨ ਕਲਰ ਲੈ ਲਓ, ਉਹ ਗ੍ਰੇ ਲੈ ਲਓ, ਸਕਿਨ ਲੈ ਲਓ। ਮੈਂ ਕਿਹਾ ਕੋਟ ਪੈਂਟਾਂ ਦੀ ਵੀ ਭਰਪੂਰ ਵੈਰਾਈਟੀ ਏ।
ਜਿਹੜਾ ਰੰਗ ਕਹੋ ਤੁਹਾਨੂੰ ਮਿਲ ਜੂਗਾ। ਸਿਰਫ 2995 ਦੇ ਵਿੱਚ ਤੁਹਾਨੂੰ ਕੋਟ ਪੈਂਟ ਸਿਉਂ ਕੇ ਤਿਆਰ ਕਰਕੇ ਦੇਣਾ ਬਾਈ ਜੀ।
ਓਏ ਹੋਰ ਦੇਖੋ, ਕਿਸੇ ਨੇ ਕਾਉਂਸਲਰ ਨੇ, ਸਰਪੰਚ ਨੇ ਕੁੜਤੇ ਪਜਾਮੇ ਲੈਣੇ ਆ ਵਧੀਆ, ਮੈਂ ਕਿਹਾ ਉਹਨਾਂ ਦੇ ਵਿੱਚ ਵੀ ਢੇਰ ਲਾਤੇ ਨੇ ਕੁੜਤੇ ਪਜਾਮਿਆਂ ਦੇ।
ਆਹਾ
ਉਹ ਸਰਪੰਚ ਆ ਜੇ, ਕਾਉਂਸਲਰ ਆ ਜੇ, ਉਹ ਮੰਤਰੀ ਆ ਜੇ, ਜਿਹੜਾ ਮਰਜ਼ੀ ਆ ਜੇ, ਚਿੱਟੇ ਕੁੜਤੇ ਪਜਾਮਿਆਂ ਦੇ ਵਿੱਚ ਵੈਰਾਈਟੀ ਭਰਪੂਰ ਏ।
ਆਹਾ
200 ਰੁਪਏ ਤੋਂ ਕੁੜਤਾ ਪਜਾਮਾ ਸਟਾਰਟ ਏ, ਆਪਣੀ ਮਰਜ਼ੀ ਦਾ ਵਾਈਟ ਕੁੜਤਾ ਪਜਾਮਾ, ਉਹ ਵਧੀਆ ਪੈਂਟ ਕਾਰਡ ਸਵਾਉਣਾ, ਉਹ ਲਾਸਟਿਕ ਵਾਲਾ ਸਵਾਉਣਾ, ਉਹ ਤੁਹਾਡੀ ਮਰਜ਼ੀ ਹੈ।
ਸ਼ੇਰਵਾਨੀਆਂ ਦਿਖਾਉਣ ਲੱਗੇ, ਜਿੱਥੇ ਬਾਜ਼ਾਰ ਦੇ ਵਿੱਚ ਤੁਹਾਨੂੰ ਮਹਿੰਗੇ ਮਹਿੰਗੇ ਕਿਰਾਏ ਇਹਨਾਂ ਸ਼ੇਰਵਾਨੀਆਂ ਦੇ ਮਿਲਣੇ ਆ। ਕਹਿੰਦੇ ਤੁਹਾਨੂੰ 6500 ਰੁਪਏ ਦੇ ਵਿੱਚ ਆਹ ਸ਼ੇਰਵਾਨੀਆਂ ਤੁਹਾਡੀਆਂ ਤਿਆਰ ਕਰਕੇ ਤੁਹਾਡੇ ਪਵਾ ਕੇ ਭੇਜ ਦੇਣੀਆਂ। ਰੰਗ ਵੀ ਚੈੱਕ ਕਰ ਚਲੋ, ਜਿਹੜਾ ਰੰਗ ਕਹੋ, ਜਿਹੜਾ ਡਿਜ਼ਾਈਨ ਕਹੋ, ਤੁਹਾਨੂੰ ਅਸੀਂ ਉਹ ਵੀ ਦੇਣਾ। ਸਿਰਫ 6500 ਰੁਪਏ 'ਚ ਤੁਹਾਨੂੰ ਇਹ ਸ਼ੇਰਵਾਨੀ ਜਿਹੜੀ ਆ ਤਿਆਰ ਕਰਕੇ ਦੇਵਾਂਗੇ, ਤੁਹਾਡੇ ਪਵਾ ਕੇ ਭੇਜਾਂਗੇ ਬਹੁਤ ਹੀ ਘੱਟ ਰੇਟਾਂ 'ਚ।
ਦੇਖੋ ਜੀ, Matu Shree Dastar ਜਿਹੜਾ ਇੱਕ ਬ੍ਰਾਂਡ ਹੈ, ਬ੍ਰਾਂਡ 500 ਰੰਗਾਂ ਤੋਂ ਵੱਧ ਤੁਹਾਨੂੰ ਰੰਗ ਮਿਲ ਜਾਣੇ ਆ। ਇੱਥੇ ਡਿਜ਼ਾਈਨਿੰਗ ਦੀ ਕੋਈ ਕਮੀ ਨਹੀਂ ਆ। ਜਿਸ ਤਰ੍ਹਾਂ ਅੱਜ ਕੱਲ੍ਹ ਮੇਰੇ ਭਰਾ ਕਹਿੰਦੇ ਨੇ ਜੀ ਮੈਚਿੰਗ ਕਰਕੇ ਮੈਂ ਤੇ ਲੈਣੀ ਹੈ ਟਾਈ, ਨਾਲ ਪਾਉਣਾ ਕੋਟ ਪੈਂਟ, ਮੇਰੀ ਹੋਵੇ ਪੂਰੀ ਟੋਰ। ਇਸ ਤਰ੍ਹਾਂ ਦੇ ਵਿੱਚ ਆਹ ਮੈਚਿੰਗਾਂ ਕਰਕੇ ਟਾਈਆਂ ਮੈਂ ਕਿਹਾ ਟਾਈ ਤੇ ਵੇਖੀ, ਉਹ ਡੱਬਾ ਵੇਖ ਕੇ ਹੀ ਮਨ ਖੁਸ਼ ਹੋ ਜਾਂਦਾ। ਡੱਬੇ ਦੀ ਜਿਹੜੀ ਪੈਕਿੰਗ ਹੈ ਨਾ Matu Shree Dastar ਦੇ, ਦੇਖੋ ਆਹ ਦੇਖੋ ਪੱਗਾਂ ਦੇ ਰੰਗ, ਭਾਵੇਂ ਲੈ ਲਓ ਫੁੱਲ ਵੈਲ ਤੇ ਭਾਵੇਂ ਲੈ ਲਓ ਹਾਫ ਵੈਲ, ਮੈਂ ਕਿਹਾ ਹਰ ਤਰ੍ਹਾਂ ਦੀ ਪੱਗ ਮਿਲੇਗੀ। ਪੱਗ ਦੀ ਗਰੰਟੀ ਏ, 3 ਮਹੀਨੇ ਗਰੰਟੀ ਦਵਾਂਗੇ। ਡੱਬ ਪੈ ਜੇ, ਕੁਛ ਹੋ ਜੇ, ਤੁਸੀਂ ਪੱਗ ਲੈ ਆਉਣੀ ਏ।
ਲਓ ਜੀ, ਤੁਹਾਡੇ ਵੱਡੇ ਫਾਇਦੇ ਕਰਾ ਦਿੱਤੇ ਆ Matu Shree Dastar ਬੁੱਟਰ ਰੋਡ Qadian ਨੇ। ਆਹ ਦੇਖੋ ਜੀ, ਵੱਡੇ ਵੱਡੇ ਅੱਖਰਾਂ ਲਈ ਤਾਂ ਸਿਰਫ ਤੁਹਾਨੂੰ 40 ਰੁਪਏ ਮੀਟਰ ਤੋਂ ਆਹ ਲਾਈਨਿੰਗ ਜਿਹੜੀ ਸ਼ੁਰੂ ਕਰ ਦੇਣੀ ਆ। ਸੋ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੁਸੀਂ ਪੱਗਾਂ ਲੈਣੀਆਂ, ਤੁਸੀਂ ਦਸਤਾਰਾਂ ਲੈਣੀਆਂ, ਤੁਸੀਂ ਕੋਟ ਪੈਂਟ ਲੈਣੇ, ਤੁਸੀਂ ਕੁੜਤੇ ਪਜਾਮੇ ਸਮਾਉਣੇ, ਤੁਸੀਂ ਬਾਸਕਟਾਂ ਸਮਾਉਣੀਆਂ, 3 ਪੀਸ 2 ਪੀਸ ਤੁਹਾਨੂੰ ਬਹੁਤ ਘੱਟ ਰੇਟਾਂ ਦੇ ਰਿਹਾ Matu Shree Dastar ਬੁੱਟਰ ਰੋਡ Qadian.